ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇਸ ਵਕਤ ਅਕਾਲੀ ਦਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਹੈ, ਅੰਮ੍ਰਿਤਪਾਲ ਸਿੰਘ ਦਾ ਵੀ ਅਕਾਲੀ ਦਲ ਹੈ, ਸੁਖਬੀਰ ਸਿੰਘ ਬਾਦਲ ਦਾ ਵੀ ਅਕਾਲੀ ਦਲ ਹੈ ਤੇ ਹੁਣ ਜੋ giani harpreet singh ਦਾ ਅਕਾਲੀ ਦਲ ਬਣਿਆ, ਇਸ ਨੇ ਸੁਖਬੀਰ ਧੜੇ ਦੇ ਨਾਲ ਨਾਲ ਬਾਕੀ ਅਕਾਲੀ ਦਲ ਦੇ ਮੈਂਬਰਾਂ ਨੂੰ ਵੀ ਚਿੰਤਾ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ ਕਿ ਇੰਨੇ ਅਕਾਲੀ ਦਲ ਦੀ ਜ਼ਰੂਰਤ ਕਿਉਂ ਹੈ, ਕਿਉਂ ਨਾ ਇਹ ਸਾਰੇ ਅਕਾਲੀ ਦਲ ਇਕੱਠੇ ਹੋ ਕੇ ਇੱਕ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਜੋ ਉੱਨੀ ਸੌ ਵੀਹ ਦੇ ਵਿੱਚ ਬਣਿਆ ਸੀ ਉਸੇ ਦੀ ਤਰਜ਼ ਤੇ ਬਣਾ ਲੈਣ ਤੇ ਸਿੱਖਾਂ ਦੇ ਮੁੱਦੇ, ਪੰਥ ਦੇ ਮੁੱਦੇ ਪਹਿਲ ਦੇ ਆਧਾਰ ਤੇ ਇਹ ਸਾਰੇ ਰਲ ਕੇ ਚੁੱਕਣ। ਪਰ ਅਕਾਲੀ ਦਲ ਨੂੰ ਲੈ ਕੇ ਲਗਾਤਾਰ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ। ਉਹਨਾਂ ਨੇ ਭਰੇ ਸਟੇਜ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਆਗੂਆਂ ਤੇ ਤਿੱਖਾ ਹਮਲਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਸੀ ਕਿ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ, ਇੱਕ ਕਹਿੰਦਾ ਮੈਂ ਅਸਲੀ ਅਕਾਲੀ ਦਲ ਹਾਂ, ਜਦਕਿ ਦੂਜਾ ਧੜਾ ਕਹਿੰਦਾ ਕਿ ਮੈਂ ਅਸਲੀ ਅਕਾਲੀ ਦਲ ਹਾਂ। ਉਹਨਾਂ ਨੇ ਕਿਹਾ ਕਿ ਅਜੇ ਤਾਂ ਭਵਿੱਖ ਦੇ ਵਿੱਚ ਹੋਰ ਵੀ ਅਕਾਲੀ ਦਲ ਬਣ ਸਕਦੇ ਨੇ। ਉੱਥੇ ਹੀ ਕਾਂਗਰਸ ਆਗੂਆਂ ਤੇ ਤਿੱਖਾ ਨਿਸ਼ਾਨਾ ਸਾਧਦਿਆਂ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਸੱਤ ਅੱਠ ਮੁੱਖ ਮੰਤਰੀ ਨੇ, ਉਹਨਾਂ ਦੇ ਵਿੱਚ ਕੁਰਸੀ ਦੀ ਲੜਾਈ ਹੈ, ਉਹਨਾਂ ਦਾ ਪੰਜਾਬ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਹੋਰ ਕੀ ਕੁਝ ਕਹਿਣਾ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਤੁਸੀਂ ਵੀ ਸੁਣੋ।
ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਅੱਖੀਂ ਦੇਖਿਆ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਉਹ ਫਿਰਦੇ ਨੇ ਹੁਣ ਜਾਉਕਦੇ, ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ ਉਹਦੀ, ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ। ਸੁਣਿਆ ਸੀ ਮੈਂ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਅੱਖੀਂ ਦੇਖਿਆ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਉਹ ਫਿਰਦੇ ਨੇ ਹੁਣ ਜਾਉਕਦੇ, ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ।
ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ, ਮੇਰੀ ਇੱਧਰਲੇ ਪਾਸੇ ਕਿਉਂ, ਉਹਦੀ ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ।